ਪੁਲਿਸ ਪ੍ਰਸ਼ਾਸਨ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੇ ਪੁਲਿਸ ਪ੍ਰਸ਼ਾਸਨ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਪੁਲਿਸ ਪ੍ਰਸ਼ਾਸਨ, ਆਮ ਆਦਮੀ ਪਾਰਟੀ, ਮੁਰਦਾਬਾਦ! bhagwant mann ਸਰਕਾਰ, bhagwant mann ਸਰਕਾਰ।
ਬਾਰ-ਬਾਰ ਨਜ਼ਰਬੰਦ, ਬਾਰ-ਬਾਰ ਨਜ਼ਰਬੰਦ। ਇਹ ਸਰਕਾਰ ਜਿਹੜੀ ਆ ਦਿਵਿਆਂਗ ਵਿਅਕਤੀਆਂ ਤੋਂ ਕਿਉਂ ਡਰਦੀ ਆ? ਅਸੀਂ ਕੋਈ ਐਲਾਨ ਨਹੀਂ ਕੀਤਾ, ਸਾਡਾ ਅੱਜ ਤੱਕ ਕੋਈ ਪ੍ਰੋਗਰਾਮ ਨਹੀਂ ਸੀਗਾ। ਮੈਂ ਪੁੱਛਣਾ ਚਾਹੁੰਦਾ ਆ ਕਿ ਸਾਨੂੰ 1 ਦਸੰਬਰ, 1 ਜੂਨ ਨੂੰ ਵੀ ਇਸੇ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕੀ ਤੁਸੀਂ ਕਰੋਗੇ? ਇਹੋ ਜਿਹਾ ਕਿਹੜਾ ਤੁਹਾਨੂੰ ਡਰ ਬਾਰ-ਬਾਰ ਪੈਦਾ ਹੋ ਰਿਹਾ ਦਿਵਿਆਂਗਾਂ ਦੇ ਕੋਲੋਂ ਕਿ ਤੁਸੀਂ ਜਿਹੜਾ ਆ ਨਜ਼ਰਬੰਦ ਕਰਨ ਦੇ ਬਾਰ-ਬਾਰ ਆਰਡਰ ਦੇ ਰਹੇ ਹੋ? ਕਿ ਦਿਵਿਆਂਗਾਂ ਦੇ ਨਾਲ ਇਹੋ ਜਿਹਾ ਜਿਹੜਾ ਵਰਤਾਵਾ ਆ ਉਹ ਨਾ ਕਰੋ। ਉਸ ਤੋਂ ਬਾਅਦ ਫਿਰ ਜਿਹੜਾ ਅਸੀਂ ਵੀ ਐਕਸ਼ਨ ਲੈਣ ਦੇ ਵਿੱਚ ਤੁਸੀਂ ਸਾਨੂੰ ਮਜਬੂਰ ਕਰਦੇ ਆ, ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਜਿਹੜਾ ਆਪਣਾ ਐਕਸ਼ਨ ਆ ਫਿਰ ਉਹ ਲਵਾਂਗੇ।
ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਸਰਕਾਰ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ।
ਫਗਵਾੜਾ 'ਚ ਮੁੱਖ ਮੰਤਰੀ bhagwant mann ਦੇ ਵੱਲੋਂ ਅੱਜ ਰੋਡ ਸ਼ੋਅ ਕੀਤਾ ਜਾਣਾ ਹੈ, ਪਰ ਇਸ ਤੋਂ ਪਹਿਲਾਂ ਹੀ ਤਰਨਤਾਰਨ 'ਚ ਸਰਕਾਰ ਦਾ ਵਿਰੋਧ ਕਰਨ ਵਾਲੇ ਅਪਾਹਜ ਵਿਅਕਤੀਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਘਰ ਦੇ ਬਾਹਰ ਚਾਰੇ ਪਾਸੇ ਪੁਲਿਸ ਲਗਾ ਦਿੱਤੀ ਗਈ।
ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੇ ਪੁਲਿਸ ਪ੍ਰਸ਼ਾਸਨ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਪੁਲਿਸ ਪ੍ਰਸ਼ਾਸਨ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਪੁਲਿਸ ਪ੍ਰਸ਼ਾਸਨ। bhagwant mann ਸਰਕਾਰ, bhagwant mann ਸਰਕਾਰ, ਆਮ ਆਦਮੀ ਪਾਰਟੀ, bhagwant mann ਸਰਕਾਰ, bhagwant mann ਸਰਕਾਰ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਸਰਕਾਰ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਸਰਕਾਰ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਸਰਕਾਰ, ਸਰਕਾਰ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ, bhagwant mann ਸਰਕਾਰ, bhagwant mann ਸਰਕਾਰ।
ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੇ ਪ੍ਰਧਾਨ ਲਖਵੀਰ ਸੈਣੀ ਤੇ ਉਹਨਾਂ ਦੇ ਸਾਥੀਆਂ ਨੂੰ ਪੁਲਿਸ ਨੇ ਨਜ਼ਰਬੰਦ ਕਰ ਦਿੱਤਾ। ਲਖਵੀਰ ਸੈਣੀ ਦਾ ਗੁੱਸਾ ਸਰਕਾਰ ਦੇ ਉੱਤੇ ਫੁੱਟਿਆ। ਉਹਨਾਂ ਸਰਕਾਰ ਨੂੰ ਸਵਾਲ ਕੀਤਾ ਕਿ ਆਖਿਰਕਾਰ ਅਪਾਹਜਾਂ ਤੋਂ ਸਰਕਾਰ ਇੰਨਾ ਕਿਉਂ ਡਰਦੀ ਹੈ, ਜਦਕਿ ਅੱਜ ਉਹਨਾਂ ਵੱਲੋਂ ਕੋਈ ਵਿਰੋਧ ਪ੍ਰਦਰਸ਼ਨ ਦੀ ਕਾਲ ਵੀ ਨਹੀਂ ਦਿੱਤੀ ਗਈ ਸੀ।
ਸਮਝ ਨਹੀਂ ਆਉਂਦੀ, ਬਾਰ-ਬਾਰ ਨਜ਼ਰਬੰਦ, ਬਾਰ-ਬਾਰ ਨਜ਼ਰਬੰਦ। ਇਹ ਸਰਕਾਰ ਜਿਹੜੀ ਆ ਦਿਵਿਆਂਗ ਵਿਅਕਤੀਆਂ ਤੋਂ ਕਿਉਂ ਡਰਦੀ ਆ? ਅਸੀਂ ਕੋਈ ਐਲਾਨ ਨਹੀਂ ਕੀਤਾ, ਸਾਡਾ ਅੱਜ ਤੱਕ ਕੋਈ ਪ੍ਰੋਗਰਾਮ ਨਹੀਂ ਸੀਗਾ। ਇੱਥੋਂ ਤੱਕ ਕਿ ਮੈਨੂੰ ਸਵੇਰੇ ਫੋਨ ਆਇਆ 5:30 ਵਜੇ ਕਿ ਸਾਡੇ ਜੋ ਇਸਤਰੀ ਵਿੰਗ ਦੇ ਪ੍ਰਧਾਨ ਦਵਿੰਦਰ ਕੌਰ ਜੀ, ਉਹਨਾਂ ਨੂੰ ਫਗਵਾੜਾ ਵਿਖੇ ਉਹਨਾਂ ਦੀ ਰਿਹਾਇਸ਼ ਵਿਖੇ ਵੀ ਬੰਦ ਕਰ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਬਾਕੀ ਸਾਥੀਆਂ ਨੂੰ ਵੀ ਫੋਨ ਕੀਤਾ, ਉਹਨਾਂ ਨੂੰ ਕਿਹਾ ਸੁਚੇਤ ਰਹੋ ਵੀ ਆਪਣਾ ਕੋਈ ਐਲਾਨ ਨਹੀਂ ਆ, ਕੋਈ ਪ੍ਰੋਗਰਾਮ ਨਹੀਂ, ਤਾਂ ਨਜ਼ਰਬੰਦ ਕਿਉਂ ਹੋ ਰਹੇ ਆ? ਤਾਂ ਫਿਰ ਜਾ ਕੇ ਸਾਨੂੰ ਪਤਾ ਲੱਗਾ ਕਿ ਫਗਵਾੜਾ ਵਿਖੇ ਜਿਹੜੇ ਆ ਮਾਨਯੋਗ ਮੁੱਖ ਮੰਤਰੀ bhagwant mann ਜੀ ਦਾ ਰੋਡ ਸ਼ੋਅ ਆ। ਮੈਂ ਪੁੱਛਣਾ ਚਾਹੁੰਦਾ ਆ ਕਿ ਸਾਨੂੰ 1 ਦਸੰਬਰ, 1 ਜੂਨ ਨੂੰ ਵੀ ਇਸੇ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕੀ ਤੁਸੀਂ ਕਰੋਗੇ? ਕਿਉਂ ਤੁਸੀਂ ਬਾਰ-ਬਾਰ ਨਜ਼ਰਬੰਦ ਸਾਨੂੰ ਕਰਦੇ ਆ? ਕਿ ਅਸੀਂ ਕੋਈ ਐਲਾਨ ਕੀਤਾ, ਕੋਈ ਅਸੀਂ ਪ੍ਰੋਗਰਾਮ ਕਰ ਰਹੇ ਹਾਂ? ਇਹੋ ਜਿਹਾ ਕਿਹੜਾ ਤੁਹਾਨੂੰ ਡਰ ਬਾਰ-ਬਾਰ ਪੈਦਾ ਹੋ ਰਿਹਾ ਦਿਵਿਆਂਗਾਂ ਦੇ ਕੋਲੋਂ ਕਿ ਤੁਸੀਂ ਜਿਹੜਾ ਆ ਨਜ਼ਰਬੰਦ ਕਰਨ ਦੇ ਬਾਰ-ਬਾਰ ਆਰਡਰ ਦੇ ਰਹੇ ਹੋ?
ਅੱਜ ਦਿਵਿਆਂਗਾਂ ਦਾ ਇੱਕ ਫਗਵਾੜੇ 'ਚ ਪ੍ਰੋਗਰਾਮ ਵੀ ਹੈਗਾ ਵਾ ਬਾਬਾ ਸਾਹਿਬ ਜੀ ਦੇ ਨਾਲ, ਕੀ ਕੀ ਉਸ ਪ੍ਰੋਗਰਾਮ ਕਰਕੇ ਤੁਹਾਨੂੰ ਰੋਕਿਆ ਗਿਆ?
ਨਹੀਂ, ਸਾਡਾ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਉਣ ਦਾ ਜਿਹੜਾ ਪ੍ਰੋਗਰਾਮ ਸੀ, ਉਹ ਕਰਤਾਰਪੁਰ ਵਿਖੇ ਸੀਗਾ ਅਤੇ ਕਰਤਾਰਪੁਰ ਵਿਖੇ, ਸੋ ਅਸੀਂ ਉੱਥੇ ਜਿਹੜਾ 2 ਵਜੇ ਹਾਜ਼ਰੀਆਂ ਲਵਾਉਣੀਆਂ ਸੀਗੀਆਂ। ਸੋ ਉਸ ਦੇ ਸੰਬੰਧ ਦੇ ਵਿੱਚ ਸਾਨੂੰ ਜਿਹੜਾ ਘਰ ਦੇ ਵਿੱਚ ਨਜ਼ਰਬੰਦ ਕਰਤਾ। ਮੈਂ ਇਹਨਾਂ ਨੂੰ ਦੱਸਤਾ ਵੀ ਤੁਸੀਂ ਆਪਣੇ ਮੁਲਾਜ਼ਮ ਨਾਲ ਭੇਜ ਦਿਓ, ਸਾਡੀਆਂ ਹੋਰ ਵੀ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ। ਅਸੀਂ ਕਰਤਾਰਪੁਰ ਵਿਖੇ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਨ ਉੱਥੇ ਬੜੇ ਉਤਸ਼ਾਹ ਨਾਲ ਜਿਹੜਾ ਮਨਾ ਰਹੇ ਹਾਂ। ਸੋ ਉਹਨਾਂ ਦੇ ਸੰਬੰਧ ਵਿੱਚ ਵੀ ਇਹਨਾਂ ਨੇ ਘਰੇ ਰੋਕ ਲਾ ਦਿੱਤੀ। ਇਹੀ ਬਾਬਾ ਸਾਹਿਬ ਦੇ ਇਤਿਹਾਸ ਨੂੰ ਲੈ ਕੇ, ਇਹਨਾਂ ਦੀਆਂ ਫੋਟੋਆਂ ਲੈ ਕੇ ਮਾਨਯੋਗ ਮੁੱਖ ਮੰਤਰੀ bhagwant mann, ਰਾਈਟ ਔਰ ਲੈਫਟ ਭਗਵੰਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਫੋਟੋਆਂ ਹੁੰਦੀਆਂ ਅਤੇ ਉਹਨਾਂ ਦੇ ਸਾਨੂੰ ਜਨਮ ਦਿਨ ਮਨਾਉਣ 'ਤੇ ਜਿਹੜੀਆਂ ਘਰਾਂ ਦੇ ਵਿੱਚ ਪਾਬੰਦੀਆਂ ਲਾਈਆਂ ਜਾ ਰਹੀਆਂ, ਸਮਝ ਤੋਂ ਬਾਹਰ ਆ ਰਹੀ ਆ। ਔਰ ਇਹ ਗੱਲ ਪਤਾ ਨਹੀਂ ਉਹ ਦਿਵਿਆਂਗਾਂ ਦੇ ਨਾਲ ਇਹੋ ਜਿਹਾ ਵਰਤਾਅ ਆ, ਇਹ ਕਦੋਂ ਤੱਕ ਜਿਹੜਾ ਇਹਨਾਂ ਦਾ ਜਾਰੀ ਰਹੇਗਾ।
ਤੁਹਾਨੂੰ ਲੱਗਦਾ ਸਰਕਾਰ ਤਾਨਾਸ਼ਾਹੀ ਕਰ ਰਹੀ ਹੈ ਤੁਹਾਡੇ ਦਿਵਿਆਂਗਾਂ ਪ੍ਰਤੀ?
ਬਿਲਕੁਲ ਜੀ, ਬਹੁਤ ਹੀ ਤਾਨਾਸ਼ਾਹੀ ਤਾਂ ਇੱਕ ਹੁੰਦੀ ਆ ਥੋੜ੍ਹਾ ਜਿਹਾ ਕੰਟਰੋਲ ਦੇ, ਇਹ ਤਾਂ ਬਹੁਤ ਹੀ ਜ਼ਿਆਦਾ ਨਾਦਰਸ਼ਾਹੀ ਜਿਹੜੇ ਫਰਮਾਨ ਔਰ ਤਾਨਾਸ਼ਾਹੀ ਕਰ ਰਹੀ, ਧੱਕੇਸ਼ਾਹੀ ਕਰ ਰਹੀ ਆ ਕਿ ਜਿਹੜੇ ਦਿਵਿਆਂਗ ਦਬਲੇ ਕੁਚਲੇ ਆ, ਉਹਨਾਂ ਦੀ ਜਿਹੜੀ ਆਵਾਜ਼ ਆ, ਜੋ ਅਸੀਂ ਬਣੇ ਹੋਏ ਆ, ਉਹਨੂੰ ਜਿਹੜਾ ਹੈ ਇਹਨੂੰ ਕਿਸੇ ਵੀ ਤਰੀਕੇ ਨਾਲ ਇਹਨੂੰ ਜਿਹੜਾ ਹੈ ਬੰਦ ਕੀਤਾ ਜਾਵੇ ਤਾਂ ਜੋ ਕੋਈ ਸਮਾਜ ਦੇ ਵਿੱਚ ਜਿਹੜਾ ਦਿਵਿਆਂਗਾਂ ਦੀ ਆਵਾਜ਼ ਉਹ ਨਾ ਪਹੁੰਚ ਸਕੇ। ਸੋ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ DGP ਔਰ ਮੁੱਖ ਚੋਣ ਕਮਿਸ਼ਨਰ ਪੰਜਾਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਦਿਵਿਆਂਗਾਂ ਦੇ ਨਾਲ ਇਹੋ ਜਿਹਾ ਜਿਹੜਾ ਵਰਤਾਵਾ ਆ ਉਹ ਨਾ ਕਰੋ। ਉਸ ਤੋਂ ਬਾਅਦ ਫਿਰ ਜਿਹੜਾ ਅਸੀਂ ਵੀ ਐਕਸ਼ਨ ਲੈਣ ਦੇ ਵਿੱਚ ਤੁਸੀਂ ਸਾਨੂੰ ਮਜਬੂਰ ਕਰਦੇ ਆ, ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਜਿਹੜਾ ਆਪਣਾ ਐਕਸ਼ਨ ਆ ਫਿਰ ਉਹ ਲਵਾਂਗੇ। ਤੁਸੀਂ ਮਜਬੂਰ ਕਰਦੇ ਆ ਪਰ ਅਸੀਂ ਚੁੱਪ ਕਰਕੇ ਨਹੀਂ, ਫਿਰ ਅਸੀਂ ਐਕਸ਼ਨ ਜਿਹੜਾ ਆ ਤੁਹਾਡੀ ਮਜਬੂਰੀ ਤੋਂ ਬਾਅਦ ਅਸੀਂ ਐਕਸ਼ਨ ਲੈਣ ਵਿੱਚ ਮਜਬੂਰ ਹੋਵਾਂਗੇ। ਅਸੀਂ ਚੁੱਪਚਾਪ ਆਪਣੇ ਆਪਣੇ ਘਰਾਂ ਦੇ ਵਿੱਚ ਬੈਠੇ ਸੀ।
ਲਖਵੀਰ ਸਿੰਘ ਨੇ ਕਿਹਾ ਕਿ ਕੀ ਹੁਣ 1 ਜੂਨ ਨੂੰ ਵੀ ਸਰਕਾਰ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰੇਗੀ? ਉਹਨਾਂ ਕਿਹਾ ਕਿ ਸਰਕਾਰ ਤਾਨਾਸ਼ਾਹੀ, ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਦੱਸ ਦਈਏ ਕਿ ਇਹਨਾਂ ਅਪਾਹਿਜਾਂ ਦਾ ਕਹਿਣਾ ਹੈ ਕਿ ਦਲਿਤ ਦਿਵਿਆਂਗ ਵਰਗ ਦੀ ਹਾਲਤ ਬਦ ਤੋਂ ਬਦਤਰ ਹੋ ਰਹੀ ਹੈ, ਪਰ ਸਰਕਾਰ ਉਹਨਾਂ ਦੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ। ਤਰਨਤਾਰਨ ਤੋਂ ਪਵਨ ਕੁਮਾਰ, punjabi lok channel.